ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨ ਦਾ ਮਾਹੌਲ ਪੂਰੇ punjab ਦੇ ਵਿੱਚ ਭਖਿਆ ਹੋਇਆ। ਇਹਨਾਂ ਚੋਣਾਂ ਦੇ ਵਿੱਚ ਦੋ ਚੀਜ਼ਾਂ ਖਾਸ ਹੋ ਰਹੀਆਂ ਨੇ। ਪਹਿਲੀ ਇਹ ਕਿ ਥਾਂ ਥਾਂ ਤੇ ਲੋਕ ਲੀਡਰਾਂ ਨੂੰ ਘੇਰ ਕੇ ਉਹਨਾਂ ਦੇ ਪਿਛਲੇ ਕੰਮਾਂ ਬਾਰੇ ਸਵਾਲ ਕਰ ਰਹੇ ਨੇ। ਦੂਸਰੀ ਇਹ ਕਿ khadursahib ਤੋਂ bhaiamritpal ਸਿੰਘ ਨੇ ਜਦੋਂ ਦਾ ਇਹ ਐਲਾਨ ਕੀਤਾ ਕਿ ਮੈਂ ਜੇਲ੍ਹ ਦੇ ਵਿੱਚੋਂ ਹੀ ਚੋਣ ਲੜਾਂਗਾ, ਤਾਂ punjab ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਆ ਰਹੇ ਨੇ। ਪਹਿਲਾ ਸਵਾਲ ਇਹ ਕਿ ਕੀ ਕੋਈ ਵਿਅਕਤੀ ਜੇਲ੍ਹ ਦੇ ਵਿੱਚੋਂ ਚੋਣ ਲੜ ਸਕਦਾ? ਦੂਸਰਾ, ਕੀ ਪਹਿਲਾਂ punjab ਦੇ ਵਿੱਚ ਕਿਸੇ ਨੇ ਜੇਲ੍ਹ ਦੇ ਵਿੱਚੋਂ ਚੋਣ ਲੜੀ ਆ? ਤੀਸਰਾ, ਕਿ ਜੇ ਕੋਈ ਵਿਅਕਤੀ ਚੋਣ ਜਿੱਤ ਜਾਂਦਾ ਕੀ ਉਹਦਾ ਕੇਸ ਰੱਦ ਹੋ ਜਾਊਗਾ? ਇਹਨਾਂ ਸਵਾਲਾਂ ਦੇ ਉੱਪਰ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਪਹਿਲਾ ਸਵਾਲ ਇਹ ਕਿ ਕੋਈ ਵੀ ਵਿਅਕਤੀ ਜੇਲ੍ਹ ਦੇ ਵਿੱਚੋਂ ਚੋਣ ਲੜ ਸਕਦਾ, ਉਨਾ ਚਿਰ ਚੋਣ ਲੜ ਸਕਦਾ ਜਿੰਨਾ ਚਿਰ ਅਦਾਲਤ ਦਾ ਉਸ ਦੇ ਅਪਰਾਧ ਦੇ ਬਾਰੇ ਕੋਈ ਫੈਸਲਾ ਨਹੀਂ ਆਉਂਦਾ। ਜਿੰਨਾ ਚਿਰ ਅਦਾਲਤ ਉਹਨੂੰ ਸਜ਼ਾ ਨਹੀਂ ਸੁਣਾਉਂਦੀ, ਉਨਾ ਚਿਰ ਕਿਸੇ ਵਿਅਕਤੀ ਨੂੰ ਅਪਰਾਧੀ ਨਹੀਂ ਮੰਨਿਆ ਜਾ ਸਕਦਾ ਅਤੇ ਪੁਲਿਸ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਉਹ ਚੋਣ ਲੜ ਸਕਦਾ। ਜੇ ਅਦਾਲਤ ਸਜ਼ਾ ਸੁਣਾ ਦਿੰਦੀ ਹੈ, ਚਾਹੇ ਉਹ ਆਮ ਵਿਅਕਤੀ ਹੋਵੇ, ਚਾਹੇ ਕੋਈ ਵਿਧਾਇਕ ਹੋਵੇ ਜਾਂ ਕੋਈ ਐਮ ਐਲ ਏ ਜਾਂ ਐਮ ਪੀ ਹੋਵੇ, ਤਾਂ ਉਸ ਦੀ ਚੋਣ ਇੱਕ ਸ਼ਰਤ ਤੇ ਰੱਦ ਹੋ ਜਾਂਦੀ ਹੈ ਜੇ ਉਹਨੂੰ ਸਜ਼ਾ ਦੋ ਸਾਲ ਜਾਂ ਉਸ ਤੋਂ ਵੱਧ ਹੋ ਜੇ। ਜੇ ਦੋ ਸਾਲ ਤੋਂ ਵੱਧ ਦੀ ਸਜ਼ਾ ਉਹਨੂੰ ਹੋ ਜਾਂਦੀ ਆ ਤਾਂ ਉਹਦੀ ਜੇ ਪਹਿਲਾਂ ਚੁਣਿਆ ਹੋਇਆ ਤਾਂ ਉਹਦੀ ਚੋਣ ਰੱਦ ਹੋ ਜਾਊਗੀ ਅਤੇ ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਅਗਲੇ ਛੇ ਸਾਲ ਚੋਣ ਨਹੀਂ ਲੜ ਸਕੂਗਾ। ਜੇ ਕੋਈ ਆਮ ਵਿਅਕਤੀ ਆ ਤਾਂ ਵੀ ਉਹ ਉਹਨੂੰ ਜੇ ਦੋ ਸਾਲ ਤੋਂ ਵੱਧ ਸਜ਼ਾ ਹੁੰਦੀ ਆ ਤਾਂ ਉਹ ਚੋਣ ਨਹੀਂ ਲੜ ਸਕਦਾ। ਜੇ ਉਹ ਜਿੱਤ ਜਾਂਦਾ, ਜਿਹੜਾ ਜੇਲ੍ਹ ਦੇ ਵਿੱਚ ਆ, ਸਜ਼ਾ ਨਹੀਂ ਹੋਈ, ਚੋਣ ਲੜਦਾ, ਪਰ ਉਹਦਾ ਕੇਸ ਨਹੀਂ ਰੱਦ ਹੋਊਗਾ, ਉਹਨੂੰ ਜ਼ਮਾਨਤ ਮਿਲ ਜੂਗੀ ਜਿੱਤਣ ਤੋਂ ਬਾਅਦ, ਪਰ ਉਹਦਾ ਕੇਸ ਰੱਦ ਨਹੀਂ ਹੋਊਗਾ, ਕੇਸ ਚੱਲੂਗਾ। ਜੇ ਕੇਸ ਦੇ ਵਿੱਚ ਉਹਨੂੰ ਦੁਬਾਰਾ ਸਜ਼ਾ ਹੋ ਗਈ ਤਾਂ ਉਹਦੀ ਚੋਣ ਆ ਜਿਹੜੀ ਉਹ ਰੱਦ ਹੋ ਜਾਊਗੀ। ਇਹ ਗੱਲ ਅਸੀਂ ਬੀ ਬੀ ਸੀ ਦੀ ਰਿਪੋਰਟ ਦੇ ਆਧਾਰ ਤੇ ਕਰ ਰਹੇ ਹਾਂ। ਜਿਹਦੇ ਹੁਣ ਅਗਲਾ ਸਵਾਲ ਕਿ ਕੀ punjab ਦੇ ਵਿੱਚੋਂ ਪਹਿਲਾਂ ਕੋਈ ਜਿੱਤਿਆ? punjab ਦੇ ਵਿੱਚੋਂ ਪਹਿਲਾਂ ਵੀ ਕਈ ਆਗੂ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਚੋਣ ਲੜੇ ਨੇ ਅਤੇ ਜਿੱਤੇ ਨੇ। ਉਹ ਇੱਥੇ ਖਾਸ ਗੱਲ ਇਹ ਹੈ ਕਿ punjab ਦੇ ਵਿੱਚ ਸਿਰਫ ਦੋ ਤਰ੍ਹਾਂ ਦੇ ਆਗੂ ਨੇ ਜਿਹੜੇ ਜੇਲ੍ਹਾਂ 'ਚੋਂ ਚੋਣ ਜਿੱਤੇ ਨੇ। ਪਹਿਲੇ ਖੱਬੇ ਪੱਖੀ ਆਗੂ ਜਿਹੜੇ ਜਿਨ੍ਹਾਂ ਨੂੰ ਕਾਮਰੇਡ ਕਿਹਾ ਜਾਂਦਾ, ਜਾਂ ਤਾਂ ਕਾਮਰੇਡ ਚੋਣਾਂ ਜਿੱਤੇ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ, ਜਾਂ ਖਾਲਿਸਤਾਨ ਪੱਖੀ ਆਗੂ ਚੋਣਾਂ ਜਿੱਤੇ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ। punjab ਦੇ ਵਿੱਚ ਯੂਪੀ ਬਿਹਾਰ ਦੀ ਤਰ੍ਹਾਂ ਕੋਈ ਬਾਹੂਬਲੀ ਕਦੇ ਜੇਲ੍ਹ ਦੇ ਵਿੱਚੋਂ ਬੈਠ ਕੇ ਚੋਣ ਨਹੀਂ ਜਿੱਤਿਆ। ਪਹਿਲਾ ਨਾਮ ਜਿਹਦਾ ਆਉਂਦਾ ਉਹ ਆ ਕਾਮਰੇਡ ਵਧਾਵਾ ਰਾਮ, ਜਿਹੜੇ ਉੱਨੀ ਸੌ ਬਵੰਜਾ ਦੀ ਇਲੈਕਸ਼ਨ ਦੇ ਵਿੱਚ ਫਾਜ਼ਿਲਕਾ ਜੇਲ੍ਹ ਦੇ ਵਿੱਚੋਂ ਫਾਜ਼ਿਲਕਾ ਹਲਕੇ ਤੋਂ ਚੋਣ ਲੜੇ ਸੀਗੇ ਅਤੇ ਫਾਜ਼ਿਲਕਾ ਹਲਕੇ ਦੇ ਵਿੱਚੋਂ ਉਹ ਵੱਡੀ ਬਹੁਮਤ ਦੇ ਨਾਲ ਜਿੱਤੇ ਸੀ। ਕਾਮਰੇਡ ਵਧਾਵਾ ਰਾਮ ਆਪਣੀ ਪਟਵਾਰੀ ਦੀ ਨੌਕਰੀ ਛੱਡ ਕੇ ਦੇਸ਼ ਦੀ ਆਜ਼ਾਦੀ ਵਾਸਤੇ ਲੜੇ ਸੀਗੇ ਅਤੇ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਕਈ ਵਾਰ ਜੇਲ੍ਹ ਦੇ ਵਿੱਚ ਗਏ ਤੇ ਇੱਕ ਸਮਾਂ ਉਹ ਵੀ ਸੀਗਾ ਜਦੋਂ ਵਧਾਵਾ ਰਾਮ ਦੇ ਸਿਰ ਦੇ ਉੱਪਰ ਇੱਕ ਲੱਖ ਰੁਪਏ ਦਾ ਇਨਾਮ ਸੀਗਾ। ਉਸ ਤੋਂ ਬਾਅਦ ਇੱਕ ਵਾਰ ਇਹ ਜੇਲ੍ਹ ਦੇ ਵਿੱਚੋਂ ਆਪਣੇ ਸਾਥੀਆਂ ਨਾਲ ਸੁਰੰਗ ਪੁੱਟ ਕੇ ਭੱਜ ਗਏ ਤੇ ਕੁਝ ਸਮੇਂ ਬਾਅਦ ਗ੍ਰਿਫਤਾਰ ਹੋ ਗਏ।
ਅਤੇ ਉੱਨੀ ਸੌ ਬਵੰਜਾ ਦੇ ਵਿੱਚ ਇਹ ਜੇਲ੍ਹ ਦੇ ਵਿੱਚੋਂ ਚੋਣ ਲੜੇ ਸੀਗੇ। ਆਜ਼ਾਦੀ ਤੋਂ ਬਾਅਦ ਇਹਨਾਂ ਦਾ ਜੇਲ੍ਹ ਦੇ ਵਿੱਚ ਰਹਿਣ ਦਾ ਮੁੱਖ ਕਾਰਨ ਇਹ ਸੀ ਕਿ ਮਾਲਵੇ ਦੇ ਵਿੱਚ, ਖਾਸ ਕਰ pepsu ਦੇ ਏਰੀਏ ਦੇ ਵਿੱਚ ਇੱਕ ਮੁਜ਼ਾਹਰਾ ਲਹਿਰ ਚੱਲਦੀ ਸੀਗੀ, ਜਿਹਨੂੰ pepsu ਦੀ ਮੁਜ਼ਾਹਰਾ ਲਹਿਰ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹਦਾ ਮਕਸਦ ਸੀਗਾ ਕਿ ਜ਼ਮੀਨ ਆ ਜਿਹੜੀ ਉਹ ਕਾਸ਼ਤਕਾਰਾਂ ਨੂੰ ਦਿੱਤੀ ਜਾਵੇ, ਆਮ ਕਿਸਾਨਾਂ ਨੂੰ ਦਿੱਤੀ ਜਾਵੇ ਜਿਹੜੇ ਉਹਦੇ ਉੱਪਰ ਖੇਤੀ ਕਰਦੇ ਨੇ, ਜ਼ਗੀਰਦਾਰੀ ਖਤਮ ਕੀਤੀ ਜਾਵੇ। ਇਸ ਲਹਿਰ ਨੂੰ ਦਬਾਉਣ ਵਾਸਤੇ ਇਸ ਲਹਿਰ ਦੇ ਆਗੂਆਂ ਨੂੰ ਸਰਕਾਰ ਵੱਲੋਂ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਸੀਗਾ। ਕਾਮਰੇਡ ਵਧਾਵਾ ਰਾਮ ਇਸੇ ਦੇ ਆਗੂ ਸੀਗੇ ਅਤੇ ਉੱਨੀ ਸੌ ਉਨਾਨਵੇਂ ਦੇ ਵਿੱਚ ਇਹਨਾਂ ਦੀ ਤਾਮਿਲਨਾਡੂ ਦੇ ਵਿੱਚ ਇੱਕ ਕਾਨਫਰੰਸ ਦੇ ਵਿੱਚ ਗਏ ਹੋਏ ਸੀਗੇ, ਉੱਥੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਦੂਸਰੇ ਆਗੂ ਨੇ jangirsinghjoga. jangirsinghjoga ਵੀ ਮੁਜ਼ਾਹਰਾ ਲਹਿਰ ਦੇ ਇੱਕ ਸਿਰਕੱਢ ਆਗੂ ਰਹੇ ਨੇ। ਕਾਮਰੇਡ ਵਧਾਵਾ ਰਾਮ ਲਾਲ ਪਾਰਟੀ ਦੀ ਟਿਕਟ ਦੇ ਉੱਪਰ ਚੋਣ ਲੜੇ ਸੀਗੇ ਤੇ ਕਾਮਰੇਡ jangirsinghjoga ਵੀ ਲਾਲ ਪਾਰਟੀ ਦੇ ਮੈਂਬਰ ਸੀਗੇ, ਲਾਲ ਪਾਰਟੀ ਦੇ ਆਗੂ ਸੀ। ਪਰ ਉਦੋਂ ਤੱਕ ਜਦੋਂ ਇਹਨਾਂ ਨੇ ਚੋਣ ਲੜੀ ਆ, ਲਾਲ ਪਾਰਟੀ cpi ਦੇ ਵਿੱਚ ਮਰਜ ਹੋ ਚੁੱਕੀ ਸੀ, ਮਿਲ ਚੁੱਕੀ ਸੀਗੀ। ਇਸ ਕਰਕੇ ਕਾਮਰੇਡ jangirsinghjoga cpi ਦੀ ਟਿਕਟ ਦੇ ਵਿੱਚ ਉੱਪਰ ਉੱਨੀ ਸੌ ਚੁਰੰਜਾ ਦੇ ਵਿੱਚ ਮਾਨਸਾ ਤੋਂ ਚੋਣ ਲੜਦੇ ਨੇ ਅਤੇ ਜਿੱਤਦੇ ਨੇ ਜੇਲ੍ਹ ਦੇ ਵਿੱਚੋਂ। ਇਸ ਚੋਣ ਤੋਂ ਬਾਅਦ ਵੀ ਕਾਮਰੇਡ ਜੋਗਾ ਜੀ ਉੱਨੀ ਸੌ ਬਾਹਠ, ਉੱਨੀ ਸੌ ਸਤਾਹਠ ਅਤੇ ਉੱਨੀ ਸੌ ਬਹੱਤਰ ਦੇ ਵਿੱਚ ਚੋਣਾਂ ਲੜ ਕੇ ਜਿੱਤਦੇ ਨੇ ਅਤੇ ਆਮ ਲੋਕਾਂ ਦੀ ਸੇਵਾ ਕਰਦੇ ਰਹੇ ਨੇ। ਇਹ ਉਹ ਆਗੂ ਹੋਏ ਨੇ ਜਿਹੜੇ ਆਮ ਲੋਕਾਂ ਤੋਂ ਥੋੜ੍ਹਾ ਥੋੜ੍ਹਾ ਪੈਸਾ ਇਕੱਠਾ ਕਰਕੇ ਚੋਣਾਂ ਲੜਦੇ ਰਹੇ ਨੇ ਅਤੇ ਬਿਨਾਂ ਕੋਈ ਬਹੁਤਾ ਖਰਚ ਕੀਤੇ ਲੋਕ ਇਹਨਾਂ ਨੂੰ ਜਿਤਾਉਂਦੇ ਰਹੇ ਨੇ। ਤੀਸਰਾ ਨਾਮ ਆਉਂਦਾ ਮੁਜ਼ਾਹਰਾ ਲਹਿਰ ਦੇ ਹੀ ਆਗੂ ਅਤੇ ਲਾਲ ਪਾਰਟੀ ਦੇ ਪੁਰਾਣੇ ਆਗੂ, ਉਹ ਨੇ ਧਰਮ ਸਿੰਘ ਫੱਕਰ। ਕਾਮਰੇਡ ਧਰਮ ਸਿੰਘ ਫੱਕਰ ਵੀ ਮੁਜ਼ਾਹਰਾ ਲਹਿਰ ਦੇ ਇੱਕ ਵੱਡੇ ਆਗੂ ਰਹੇ ਨੇ ਅਤੇ ਇਹ ਵੀ ਉੱਨੀ ਸੌ ਚੁਰੰਜਾ ਦੇ ਵਿੱਚ cpi ਦੀ ਟਿਕਟ ਦੇ ਉੱਪਰ ਜੇਲ੍ਹ ਦੇ ਵਿੱਚੋਂ ਚੋਣ ਲੜਦੇ ਨੇ ਅਤੇ ਜੇਲ੍ਹ ਦੇ ਵਿੱਚੋਂ ਹੀ ਜਿੱਤਦੇ ਨੇ। ਇਹਨਾਂ ਆਗੂਆਂ ਦੇ ਬਦੌਲਤ ਮਾਲਵੇ ਦੇ ਜਿਹੜੇ ਕਿਸਾਨ ਨੇ ਉਹ ਜ਼ਮੀਨਾਂ ਦੇ ਮਾਲਕ ਬਣੇ ਤੇ ਇਹ ਚੀਜ਼ ਦਾ ਖਾਸ ਮਾਲਵੇ ਦੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ, ਉਹਨਾਂ ਦੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮਾਲਵੇ ਦੇ ਵਿੱਚ ਜਿਹੜੀਆਂ pepsu ਦੇ ਰਾਜਿਆਂ ਤੋਂ ਜ਼ਮੀਨਾਂ ਖੋਹ ਕੇ ਵੰਡੀਆਂ ਗਈਆਂ ਸੀਗੀਆਂ, ਉਹ ਲਹਿਰ ਕਾਮਰੇਡਾਂ ਦੀ ਅਗਵਾਈ ਦੇ ਵਿੱਚ ਚੱਲੀ ਸੀ। ਇਸ ਤੋਂ ਅਗਲਾ ਜਿਹੜਾ ਨਾਮ ਆ ਉਹ ਆਉਂਦਾ ਸਰਦਾਰ simranjeetsinghmann ਦਾ। ਇਹ ਸਾਰਾ punjab, ਪੂਰਾ India ਜਾਣਦਾ ਜਾਂ ਪੂਰਾ ਦੁਨੀਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਆਗੂ ਨੇ ਜਿਹੜੇ ਸਿੱਖਾਂ ਵਾਸਤੇ ਇੱਕ ਵੱਖਰੇ ਦੇਸ਼ ਦੀ, ਖਾਲਿਸਤਾਨ ਦੀ ਮੰਗ ਕਰਦੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਪਹਿਲਾਂ ਫਰੀਦਕੋਟ ਦੇ ਵਿੱਚ ਐਸ ਐਸ ਪੀ ਹੁੰਦੇ ਸੀਗੇ, ਪਰ ਇਹ ਜਦੋਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ ਤਾਂ ਇਹ ਉਸ ਦੇ ਰੋਸ ਵਜੋਂ ਆਪਣੀ ਨੌਕਰੀ ਤੋਂ ਰਿਜ਼ਾਈਨ ਕਰ ਦਿੰਦੇ ਨੇ, ਅਸਤੀਫਾ ਦੇ ਦਿੰਦੇ ਨੇ। ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਸਰਦਾਰ ਮਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਅਤੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਉਨਾਨਵੇਂ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਰਹੇ। ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ ਇਹ ਤਰਨ ਤਾਰਨ ਤੋਂ ਜੇਲ੍ਹ ਦੇ ਵਿੱਚੋਂ ਲੜਦੇ ਨੇ ਅਤੇ ਸਰਦਾਰ ਮਾਨ ਦਾ ਇਹ ਰਿਕਾਰਡ ਆ ਅੱਜ ਤੱਕ ਦਾ ਪੰਜਾਬ ਦੇ ਵਿੱਚੋਂ ਕਿ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਸਰਦਾਰ ਮਾਨ ਜਿੱਤੇ ਸੀਗੇ। ਸਾਢੇ ਚਾਰ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਉਹਨਾਂ ਇਲੈਕਸ਼ਨ ਦੇ ਵਿੱਚ ਉੱਨੀ ਸੌ ਉਨਾਨਵੇਂ ਦੇ ਵਿੱਚ ਇਹ ਜਿੱਤੇ ਸੀ ਅਤੇ ਇਹਨਾਂ ਦੀ ਪਾਰਟੀ ਦੇ ਸੱਤ ਐਮਪੀ ਪੰਜਾਬ ਦੇ ਵਿੱਚੋਂ ਉਦੋਂ ਜਿੱਤੇ ਸੀ। ਇਸ ਇਲੈਕਸ਼ਨ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੇ ਵਿੱਚ ਸਰਦਾਰ ਮਾਨ sangrur ਤੋਂ ਐਮਪੀ ਚੁਣੇ ਜਾਂਦੇ ਨੇ। ਦੋ ਹਜ਼ਾਰ ਬਾਈ ਦੀ ਆਮ ਚੋਣ, ਜਿਮਨੀ ਚੋਣ ਦੇ ਵਿੱਚ ਫੇਰ ਇਹ sangrur ਤੋਂ ਐਮਪੀ ਚੁਣੇ ਜਾਂਦੇ ਨੇ ਅਤੇ ਇਸ ਵਾਰ ਫੇਰ ਸਰਦਾਰ ਮਾਨ ਨੇ ਜਿਹੜੇ ਉਹ sangrur ਹਲਕੇ ਤੋਂ ਐਮਪੀ ਦੀ ਚੋਣ ਲੜ ਰਹੇ ਨੇ। ਸਰਦਾਰ ਮਾਨ ਤੋਂ ਇਲਾਵਾ ਉੱਨੀ ਸੌ ਉਨਾਨਵੇਂ ਦੇ ਵਿੱਚ ਹੀ ਇਹਨਾਂ ਦੀ ਪਾਰਟੀ ਦੇ ਆਗੂ ਪ੍ਰੋਫੈਸਰ ਅਤਿੰਦਰਪਾਲ ਸਿੰਘ, ਜਿਨ੍ਹਾਂ ਨੂੰ bhaiamritpal ਸਿੰਘ ਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹ ਵੀ ਜੇਲ੍ਹ ਦੇ ਵਿੱਚੋਂ ਪਟਿਆਲਾ ਸੀਟ ਤੋਂ ਚੋਣ ਲੜਦੇ ਨੇ ਅਤੇ ਚੋਣ ਜਿੱਤਦੇ ਨੇ। ਬਾਅਦ ਦੇ ਵਿੱਚ ਇਹ ਆਗੂਆਂ ਦੇ ਕੇਸ ਕਿ ਆਪਣੇ ਕੇਸਾਂ ਦੇ ਵਿੱਚੋਂ ਸਾਰੇ ਆਗੂ ਬਰੀ ਹੋ ਜਾਂਦੇ ਨੇ, ਭਾਵੇਂ ਜਿੱਤਣ ਤੋਂ ਬਾਅਦ ਵੀ ਕੇਸ ਚੱਲਦੇ ਨੇ, ਪਰ ਇਹ ਆਗੂ ਆਪਣੇ ਕੇਸਾਂ ਦੇ ਵਿੱਚੋਂ ਬਰੀ ਹੋ ਜਾਂਦੇ ਨੇ। ਇਸ ਇਲੈਕਸ਼ਨ ਤੋਂ ਬਾਅਦ ਭਾਈ ਅਤਿੰਦਰਪਾਲ ਸਿੰਘ ਉੱਨੀ ਸੌ ਉਨਾਨਵੇਂ ਤੋਂ ਉੱਨੀ ਸੌ ਇਕਾਨਵੇਂ ਤੱਕ ਐਮਪੀ ਰਹਿੰਦੇ ਨੇ। ਉਸ ਤੋਂ ਬਾਅਦ ਇਹ ਆਪਣਾ ਇੱਕ ਵੱਖਰਾ ਅਕਾਲੀ ਦਲ ਬਣਾ ਲੈਂਦੇ ਨੇ, ਸ਼੍ਰੋਮਣੀ ਅਕਾਲੀ ਦਲ ਖਾਲਿਸਤਾਨ। ਉਸ ਤੋਂ ਬਾਅਦ ਇਹ ਸਿਰਫ ਸਿੱਖ ਬੁੱਧੀਜੀਵੀ ਦੇ ਰੂਪ ਦੇ ਵਿੱਚ ਵਿਚਰਦੇ ਨੇ ਤੇ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲੈਂਦੇ। ਇਸ ਵਾਰ ਫੇਰ ਭਾਈ ਅਤਿੰਦਰਪਾਲ ਸਿੰਘ ਪਟਿਆਲਾ ਹਲਕੇ ਤੋਂ ਲੋਕ ਸਭਾ ਦੀ ਚੋਣ ਸੀਟ ਲੜ ਰਹੇ ਨੇ। ਇਹ ਉਹ ਆਗੂ ਨੇ ਜਿਹੜੇ ਵੱਖ-ਵੱਖ ਸਮੇਂ ਦੇ ਵਿੱਚ ਜੇਲ੍ਹਾਂ ਦੇ ਵਿੱਚੋਂ ਚੋਣ ਲੜੇ ਅਤੇ ਜਿੱਤੇ। ਆਜ਼ਾ ਇਹ ਆਜ਼ਾਦੀ ਦਾ ਪੀਰੀਅਡ, ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਦੀ ਜੇਲ੍ਹ ਦੇ ਵਿੱਚੋਂ ਤੇਜਾ ਸਿੰਘ ਸੁਤੰਤਰ ਨੇ ਵੀ ਇੱਕ ਵਾਰ ਚੋਣ ਲੜੀ ਸੀ ਅਤੇ ਜੇਲ੍ਹ ਦੇ ਵਿੱਚੋਂ ਜਿੱਤੇ ਸੀਗੇ। ਸੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਤੁਸੀਂ ਆਪਣੇ ਵਿਚਾਰ ਦੱਸਿਓ। ਕੋਈ ਹੋਰ ਆਗੂ ਸਾਡੀ ਜਾਣਕਾਰੀ ਤੋਂ ਬਿਨਾਂ ਰਹਿ ਗਿਆ ਹੋਵੇ, ਉਹ ਵੀ ਤੁਸੀਂ ਦੱਸਿਓ। ਅਸੀਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਬੀ ਬੀ ਸੀ ਦੀ ਅਤੇ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਦੇ ਆਧਾਰ ਦੇ ਉੱਪਰ ਸਾਂਝੀ ਕਰ ਰਹੇ ਹਾਂ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਊਗੀ। ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ।